ਮਿਤੀ 27/8/2024 ਨੂੰ ਮਹਿਤਪੁਰ ਕਸਬਾ ਵਿੱਚ ਪੰਜਾਬ ਨੈਸ਼ਨਲ ਬੈਂਕ ਦੇ ਬਾਹਰੋਂ ਇੱਕ ਲੇਡੀ ਕਸ਼ਮੀਰ ਕੌਰ ਪਤਨੀ ਮੱਘਰ ਸਿੰਘ, ਜੋ ਕਾਫੀ ਏਜਡ ਵੀ ਹੈ, ਤੇ 40,000 ਰੁਪਏ ਉਹਨੇ ਬੈਂਕ ਚੋਂ ਕਢਾਇਆ ਸੀ। ਉਸ ਦਿਨ ਕੋਈ ਨਾਮਲੂਮ ਵਿਅਕਤੀਆਂ ਨੇ ਔਰ ਔਰਤਾਂ ਨੇ ਉਹਦੇ ਜਿਹੜੇ 40,000 ਰੁਪਈਆ ਉਹ ਕਿਸੇ ਤੇਜ਼ਧਾਰ ਹਥਿਆਰ ਨਾਲ ਖੋਹ ਲਏ ਸੀਗੇ। ਉਹ ਉਸ ਦਿਨ ਤੋਂ ਲੈ ਕੇ ਉਹ ਬੜੀ ਘਬਰਾਈ ਹੋਈ ਸੀ ਤੇ ਉਹਨੇ ਫਿਰ ਪੁਲਿਸ ਨੂੰ ਅੱਜ ਇੰਟੀਮੇਟ ਕੀਤਾ ਕੱਲ੍ਹ, ਤੇ ਜਿਹਦੇ ਸੰਬੰਧੀ ਮੁਕੱਦਮਾ ਨੰਬਰ 104 ਅੰਡਰ ਸੈਕਸ਼ਨ 304 BNS ਥਾਣਾ ਮਹਿਤਪੁਰ ਦਰਜ ਕਰਾਇਆ, ਜੋ ਇਸ ਇਨਵੈਸਟੀਗੇਸ਼ਨ ਨੂੰ ਸੰਜੀਦਤਾ ਨੂੰ ਲੈਂਦਿਆਂ ਹੋਇਆਂ ਥਾਣਾ ਮਹਿਤਪੁਰ ਦੇ SHO inspector Ajaypal ਅਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਇਸ ਇਨਵੈਸਟੀਗੇਸ਼ਨ ਨੂੰ ਹੱਲ ਕੀਤਾ, ਇਸ ਕੇਸ ਨੂੰ, ਜਿਹਦੇ ਤਹਿਤ ਤਿੰਨ ਲੇਡੀ ਜੋ ਪ੍ਰਵਾਸੀ ਹਨ, ਸਲਾਨੀ, ਭਾਵਨਾ ਅਤੇ ਅਨੰਨਿਆ ਸਮੇਤ ਇੱਕ ਆਟੋ ਡਰਾਈਵਰ ਦਵਿੰਦਰ ਸਿੰਘ, ਇਹਨਾਂ ਨੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਸੀ ਕਿ ਇੱਥੇ ਉਹਦੇ ਨਾਲ ਇੰਸੀਡੈਂਟ ਕਰਨ ਤੋਂ ਬਾਅਦ ਆਟੋ 'ਚ ਸਵਾਰ ਹੋ ਕੇ ਤੇ ਆਪਣੇ ਟਿਕਾਣੇ ਤੇ ਪਹੁੰਚ ਗਈਆਂ। ਜੋ ਸਾਇੰਟੀਫਿਕ ਤੇ ਆਧੁਨਿਕ ਤਰੀਕਿਆਂ ਨਾਲ ਇਹਨੂੰ ਇਨਵੈਸਟੀਗੇਟ ਕਰਕੇ ਤਿੰਨਾਂ ਨੂੰ ਜਿਹੜਾ ਅੱਜ ਗ੍ਰਿਫਤਾਰ ਕੀਤਾ। ਔਰ ਇਹ ਬੜੇ ਅਪਰਾਧੀ ਕਿਸਮ ਦੇ ਲੋਕ ਨੇ, ਇਹਨਾਂ ਨੇ ਬਹੁਤ ਸਾਰੀਆਂ ਘਟਨਾਵਾਂ ਨੂੰ ਅੰਜਾਮ ਵੀ ਦਿੱਤਾ ਔਰ ਇਹਨਾਂ ਦੇ ਪੁਰਾਣੇ ਵੀ ਮੁਕੱਦਮੇ ਦਰਜ ਹੈ, ਜੇਲ੍ਹਾਂ 'ਚੋਂ ਬਾਹਰ ਆਏ ਹੋਏ ਨੇ। ਜੋ ਥਾਣਾ ਮਹਿਤਪੁਰ ਨੇ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਤੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ SSP ਸਾਹਿਬ ਸ਼੍ਰੀ ਹਰਪ੍ਰੀਤ ਕਮਲ ਸਿੰਘ ਖੱਕ ਜੀ ਵੱਲੋਂ ਬਹੁਤ ਹੀ ਸਖਤ ਆਦੇਸ਼ ਦਿੱਤੇ ਗਏ ਹਨ, ਜਿਹਦੇ ਤਹਿਤ ਇਲਾਕੇ ਨੂੰ crime ਫ੍ਰੀ ਰੱਖਣ ਲਈ ਪੁਲਿਸ ਵੱਲੋਂ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ। ਧੰਨਵਾਦ।